ਸਤਿ ਸ਼੍ਰੀ ਅਕਾਲ ਜੀ, the unmute ਵੇਖ ਰਹੇ ਹੋ ਤੁਸੀਂ, ਮੈਂ ਹਾਂ ਨੀਲਮ ਸ਼ਰਮਾ। ਪਹਿਲਾਂ ਸ਼ਹਿਰਾਂ ਵਿੱਚ ਲੋਕਾਂ ਦਾ ਸੁਪਨਾ ਹੁੰਦਾ ਸੀ ਇੱਕ ਚੰਗਾ ਘਰ ਹੋਵੇ, ਹਰ ਸੁੱਖ ਸਹੂਲਤ ਹੋਵੇ, ਪਰ ਹੁਣ ਕੀ ਹੋ ਗਿਆ ਹੈ, ਘਰ ਤੋਂ ਇਲਾਵਾ ਹੁਣ ਜੋ ਸਭ ਤੋਂ ਵੱਡੀ ਸਮੱਸਿਆ ਲੋਕਾਂ ਸਾਹਮਣੇ ਆ ਰਹੀ ਹੈ ਉਹ ਹੈ ਪਾਰਕਿੰਗ ਦੀ। ਇਸ ਸਮੇਂ ਅਸੀਂ ਮੋਹਾਲੀ ਦੀ ਬੀਜ਼ੀ ਰੋਡ, ਜਿੱਥੇ CP 67 ਮਾਲ ਵੀ ਹੈ, ਉੱਥੇ ਅਸੀਂ ਮੌਜੂਦ ਹਾਂ ਤੇ ਇੱਥੇ ਦੂਰ ਦੂਰ ਤੋਂ ਲੋਕ ਆਉਂਦੇ ਨੇ ਤੇ ਟ੍ਰੈਫਿਕ ਦੀ ਸਮੱਸਿਆ ਇੱਥੇ ਸਭ ਤੋਂ ਜ਼ਿਆਦਾ ਹੈ, ਕਿਉਂਕਿ ਤੁਸੀਂ ਹੌਰਨ ਦੀ ਆਵਾਜ਼ਾਂ ਵੀ ਸੁਣ ਹੀ ਸਕਦੇ ਹੋਣੇ, ਕਿਉਂਕਿ ਇੱਥੇ ਜੋ ਗੱਡੀਆਂ ਪਾਰਕ ਕੀਤੀਆਂ ਗਈਆਂ ਨੇ ਉਹ ਸਲਿੱਪ ਰੋਡ ਤੇ ਪਾਰਕ ਕੀਤੀਆਂ ਗਈਆਂ ਨੇ ਤੇ ਇੱਕ ਤੋਂ ਬਾਅਦ ਇੱਕ ਗੱਡੀ ਹਰ ਇੱਕ ਰੋਡ ਤੋਂ ਇੱਥੇ ਆ ਰਹੀ ਹੈ, ਜਿਸ ਕਾਰਨ ਆਮ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਟ੍ਰੈਫਿਕ ਜਾਮ ਜੋ ਸਭ ਤੋਂ ਵੱਡੀ ਸਮੱਸਿਆ ਇਸ ਸਮੇਂ ਇੱਥੇ ਬਣੀ ਹੋਈ ਹੈ, ਕਈ ਕਾਰਨ ਨੇ ਇਸ ਦੇ। ਇੱਕ ਤਾਂ ਟ੍ਰੈਫਿਕ ਰੂਲਸ ਦਾ ਨਾ ਪਤਾ ਹੋਣਾ, ਦੂਜਾ ਟ੍ਰੈਫਿਕ ਰੂਲਸ ਜੋ ਬਣੇ ਹੋਏ ਹੈ ਉਹ ਸਹੀ ਤਰੀਕੇ ਲਾਗੂ ਨਾ ਹੋਣਾ ਤੇ ਜਗ੍ਹਾ ਨਾ ਹੋਣਾ ਪ੍ਰੋਪਰ ਇੱਕ ਪਾਰਕਿੰਗ ਦੀ, ਤੇ ਉੱਥੇ ਹੀ ਲੋਕਾਂ ਵਿੱਚ ਉਸ ਤਰੀਕੇ ਜਾਗਰੂਕਤਾ ਨਾ ਹੋਣਾ, ਜੋ ਟਾਈਮ ਉਹ ਬਚਾ ਸਕਦੇ ਨੇ ਉਹ ਬਚਾ ਨਹੀਂ ਪਾ ਰਹੇ ਉਹ, ਕਿਉਂਕਿ ਸਲਿੱਪ ਰੋਡ ਤੇ ਜਿਵੇਂ ਗੱਡੀਆਂ ਖੜੀਆਂ ਹੋਈਆਂ ਨੇ ਉਹਨਾਂ ਨੂੰ ਨਿਕਲਣ ਵਿੱਚ ਟਾਈਮ ਲੱਗ ਰਿਹਾ ਹੈ ਤੇ ਉੱਥੇ ਹੀ ਜਦੋਂ ਸੜਕ ਦੇ ਵਿਚਾਲੇ ਗੱਡੀਆਂ ਖੜੀ ਕਰ ਦਿੱਤੀਆਂ ਜਾਂਦੀਆਂ ਨੇ ਤੇ ਜਾਮ ਵਰਗੀ ਸਮੱਸਿਆ ਪੈਦਾ ਹੋ ਰਹੀ ਹੈ ਤੇ ਆਮ ਲੋਕ ਪਰੇਸ਼ਾਨ ਹੋ ਰਹੇ ਨੇ। ਉਹਨਾਂ ਨੂੰ ਕੋਈ ਕੰਮ ਕਰਨਾ ਹੈ, ਉਹ ਕੁਝ ਮਿੰਟਾਂ ਵਿੱਚ ਹੋ ਸਕਦਾ ਆਪਣੀ ਮੰਜ਼ਿਲ ਤੇ ਉਹ ਕੁਝ ਹੀ ਮਿੰਟਾਂ ਦੇ ਵਿੱਚ ਪਹੁੰਚ ਸਕਦੇ ਨੇ, ਪਰ ਕੀ ਹੋ ਰਿਹਾ ਹੈ, ਇਸ ਜਾਮ ਕਾਰਨ ਉਹ ਰਸਤਾ ਜੋ ਹੈ ਉਹ ਮੰਜ਼ਿਲ ਘੰਟਿਆਂ ਬੱਧੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਕੁਝ ਲੋਕਾਂ ਨਾਲ ਵੀ ਅਸੀਂ ਗੱਲ ਕਰਾਂਗੇ ਜੋ ਇਸ ਜਾਮ ਦੀ ਸਮੱਸਿਆ ਤੋਂ ਜੂਝ ਰਹੇ ਨੇ। ਜੋ ਗੱਡੀਆਂ ਸੜਕ ਵਿਚਾਲੇ ਖੜੀਆਂ ਹੋਈਆਂ ਨੇ ਉਸ ਕਾਰਨ ਲੋਕ ਪਰੇਸ਼ਾਨ ਹੋ ਰਹੇ ਨੇ, ਕੀ ਕਹੋਗੇ?
ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ। ਵੈਸੇ ਕਾਫੀ ਜ਼ਿਆਦਾ ਗੱਡੀਆਂ ਵੱਧ ਚੁੱਕੀਆਂ ਵਾ, ਉਹ ਆਪਣੇ ਪਾਰਕਿੰਗ ਥੋੜ੍ਹੀ ਘੱਟ ਆ, ਮੋਲ ਦੀ ਪਾਰਕਿੰਗ ਵੀ ਫੁੱਲ ਹੋਈ ਹੋਈ ਹੈ, ਇਸ ਕਰਕੇ ਲੋਕ ਸੜਕਾਂ 'ਤੇ ਗੱਡੀਆਂ ਖੜ੍ਹਾ ਦਿੰਦੇ ਆ।
ਜਿਹੜੇ ਸਾਡੇ ਮੁਲਾਜ਼ਮ ਆ ਨਾ, ਉਹ ਸਾਡੇ ਚਲਾਨ ਤਾਂ ਬਹੁਤ ਕਰਦੇ ਨੇ, ਪਰ ਲੋਕ ਨਹੀਂ ਇੱਥੋਂ ਨਹੀਂ ਹਟਦੇ ਖੜ੍ਹਨ ਤੋਂ। ਬਹੁਤ ਲੋਕਾਂ ਨੂੰ ਸਮਝਾਉਂਦੇ ਨੇ ਪਰ ਨਹੀਂ ਹਟਦੇ।
ਹਨਾ, ਉਹਨਾਂ ਦਾ ਟ੍ਰੈਫਿਕ ਇੰਚਾਰਜ ਪਰਮਿੰਦਰ ਸਿੰਘ ਹੈ, ਉਹ ਉਹਨਾਂ ਦੇ ਉਰੇ ਦੇ ਚਲਾਨ ਵੀ ਕਰਦਾ ਗੱਡੀਆਂ ਖੜੀਆਂ ਦੇ, ਪਰ ਉਹਨੂੰ ਕੋਈ ਫਰਕ ਨਹੀਂ ਪੈਂਦਾ ਗੱਡੀਆਂ ਵਾਲਿਆਂ ਨੂੰ, ਚਲਾਨ ਕਰਕੇ ਅਗਲਾ ਚਲੇ ਜਾਂਦਾ, ਉਹਨੂੰ ਤਾਂ ਕੋਈ ਫਰਕ ਨਹੀਂ ਹੈ ਜੀ, ਭਰ ਜਾਂਦੇ ਅਗਲੇ। ਇੱਕ ਵਾਰੀ ਤਾਂ ਉਹਦੀ ਸੌਂਕਾ ਲੜਾਈ ਵੀ ਹੋ ਗਈ ਸੀ ਇੱਥੇ, ਵਕੀਲ ਬੁਲਾ ਲਏ ਉਹਨਾਂ ਨੇ ਪਰਮਿੰਦਰ ਸਿੰਘ ਦੇ ਖਿਲਾਫ, ਉਹਦੀ ਬਦਲੀ ਵੀ ਕਰਤੀ ਤੀ।
ਯਾਨੀ ਕਿ ਝੜਪ ਵਾਲੀ ਸਥਿਤੀ ਵੀ ਬਣ ਜਾਂਦੀ ਹੈ,
ਹਾਂ ਹਾਂ ਹਾਂਜੀ ਹਾਂਜੀ, ਟ੍ਰੈਫਿਕ ਵਾਲਿਆਂ ਗੱਲ ਲੜ ਪੈਂਦੇ ਬੰਦੇ।
ਮੈਮ, ਮੇਰਾ ਰਾਈਡ ਦਾ ਕੰਮ ਕਰਦਾ ਜੀ ਓਲਾ ਉਬਰ ਦੇ ਵਿੱਚ। ਜਦੋਂ ਅਸੀਂ ਰਾਈਡ ਲੈ ਕੇ ਜਾਂਦੇ ਹਾਂ, ਪਾਰਕਿੰਗ ਦੀ ਵਜ੍ਹਾ ਕਰਕੇ ਟ੍ਰੈਫਿਕ ਰਹਿੰਦੀ ਹੈ, ਰਾਈਡਰ ਨੂੰ ਵੀ ਪ੍ਰੋਬਲਮ ਆਉਂਦੀ ਹੈ, ਸਾਨੂੰ ਵੀ ਪ੍ਰੋਬਲਮ ਆਉਂਦੀ ਹੈ ਕਿ ਆਪਾਂ ਵੀ ਸਾਨੂੰ ਵੀ ਸਾਡੀ ਵੀ ਕੋਸ਼ਿਸ਼ ਹੁੰਦੀ ਹੈ ਕਿ ਜਲਦੀ ਜਲਦੀ ਰਾਈਡ ਕੰਪਲੀਟ ਕਰੀਏ।
ਜਾਮ ਵਿੱਚ ਫਸ ਜਾਂਦੇ ਹੋ,
ਜਾਮ ਵਿੱਚ ਫਸ ਜਾਂਦੇ ਜੀ, ਬਹੁਤ ਪ੍ਰੋਬਲਮ ਆਉਂਦੀ ਹੈ ਜੀ। ਇਹ ਚਾਹੀਦਾ ਜੀ, ਮਤਲਬ ਪੁਲਿਸ ਵਾਲਿਆਂ ਨੂੰ, ਜਿਨ੍ਹਾਂ ਦੀ ਡਿਊਟੀ ਹੈ, ਕਿ ਇਹ ਚੀਜ਼ ਤੋਂ ਜਲਦੀ ਤੋਂ ਜਲਦੀ ਹੱਲ ਕਰੇ।
ਹੈ ਕਿ ਜਦੋਂ ਵੀ ਅਸੀਂ ਕਈ ਵਾਰ ਕਿਤੇ ਜਾਣਾ ਹੁੰਦਾ, ਕੋਈ ਸਾਨੂੰ ਕੋਈ ਜ਼ਰੂਰੀ ਐਮਰਜੈਂਸੀ ਵੀ ਕੰਮ ਹੁੰਦਾ, ਮੰਨ ਲਓ ਹੁਣ ਅਸੀਂ ਸਲਿੱਪ ਰੋਡ ਵਾਲੇ ਸਾਈਡ ਤੋਂ ਆ ਰਹੇ ਹਾਂ, ਗੱਡੀਆਂ ਤੁਸੀਂ ਦੇਖ ਸਕਦੇ ਵੀ ਇੱਧਰ ਕਿੰਨੀਆਂ ਗੱਡੀਆਂ ਖੜੀਆਂ ਗਈਆਂ, ਹੈ ਨਾ। ਹੋ ਸਕਦਾ ਵੀ ਯਾਰ ਕਈ ਵਾਰੀ ਇੰਨੀ ਕੁ ਐਮਰਜੈਂਸੀ ਹੋਵੇ ਵੀ ਅਸੀਂ ਛੇਤੀ ਜਾਣਾ ਹੋਵੇ ਤੇ ਐਕਸੀਡੈਂਟ ਦਾ ਕਾਰਨ ਵੀ ਫਿਰ ਇਹੀ ਗੱਡੀਆਂ ਬਣਦੀਆਂ ਨੇ ਜਿਹੜੀਆਂ ਸੜਕ 'ਤੇ ਲੱਗੀਆਂ ਵੀਆਂ।
ਕਾਰਨ ਕੀ ਮੰਨਦੇ ਹੋ?
ਕਾਰਨ ਇਹ ਜਦੋਂ ਦੀ ਇਹ ਮਾਰਕੀਟ ਬਣੀ ਹੈ ਜੀ, ਜੁਬਲੀ ਵਾਕ ਇੱਥੇ ਮਾਰੇ 70ਵਾਂ ਉਰੇ ਬਣਿਆਗਾ, ਇੱਥੇ ਲੋਕ ਆਵਾਂਗੇ ਆਪਣੇ, ਹੈ ਨਾ, ਘੁੰਮਣੇ ਵਾਸਤੇ ਆ ਗਏ, ਕੋਈ ਦੇਖਣੇ ਵਾਸਤੇ ਆ ਗਿਆ ਵੀ ਚਲੋ ਨਵਾਂ ਮੋਲ ਬਣਿਆਗਾ, ਉਹਨੂੰ ਦੇਖਣੇ ਵਾਸਤੇ ਆ ਜਾਗਾ। ਹਰ ਕਈ ਵਾਰੀ ਹਮੇ ਕਹਿ ਦਾਂਗੇ ਵੀ ਯਾਰ ਅੰਦਰ ਗੱਡੀਆਂ ਖੜਾਓ, ਹਮੇ ਅੰਦਰ ਕਿਉਂ ਨਹੀਂ ਖੜਾ ਰਹੇ? ਅੰਦਰ ਇਹਨਾਂ ਹੁਣ ਇਹਨਾਂ ਦੀ ਜਿਹੜੀ ਅੰਦਰਲੀ ਪਾਰਕਿੰਗ ਹੈਗੀ, ਉੱਥੇ ਇਹਨਾਂ ਨੇ ਰੇਟ 100 ਰੁਪਇਆ, 50 ਰੁਪਇਆ ਪਾਰਕਿੰਗ ਦਾ ਰੇਟ ਕਰਿਆ ਵਾ ਜੀ। ਉਸਕੇ ਚੱਕਰ ਮਾ ਲੋਕ ਕਿਆ ਕਰਾਂਗੇ, ਆਪਣੀਆਂ ਗੱਡੀਆਂ ਸੜਕ 'ਤੇ ਖੜੀਆਂ ਕਰਦਾ ਹਾਂ, ਜਿਸ ਕਰਕੇ ਲੋਕਾਂ ਨੂੰ ਜਾਂ ਮੈਨੂੰ ਪਰੇਸ਼ਾਨੀ ਆਵਾਗੀ ਬਹੁਤ ਸਾਰੀ ਉਰੇ।
ਹੁਣ ਜਿਵੇਂ ਤੁਸੀਂ ਦੇਖ ਰਹੇ ਹੋ ਪਿੱਛੋਂ ਪਾਰਕਿੰਗ, ਬੰਦਾ ਤੇਜ਼ ਆਊਗਾ। ਹੁਣ ਇਹ ਹੁਣ ਕੋਈ ਸਟੇਸ਼ਨ ਨਹੀਂ ਹੈਗਾ ਇੱਥੇ, ਟੈਂਪੂ ਵੀ ਰੁਕ ਜਾਂਦੇ ਆ, ਗੱਡੀਆਂ ਦਾ ਜਾਮ ਹੈ ਸਿਰ ਤੱਕ। ਪੰਪ ਦੇ ਜਾਣ ਤੱਕ ਬੰਦਾ ਇੰਨਾ ਪਰੇਸ਼ਾਨ ਹੋ ਜਾਂਦਾ ਕਿ ਬੰਦਾ ਕਹਿੰਦਾ ਵੀ ਇੱਕ ਵਾਰ ਯਾਰ ਪਿੱਛੇ ਹੀ ਮੁੜ ਜਾਓ, ਇੱਥੇ ਜਾਣ ਦੀ ਲੋੜ ਨਹੀਂ ਹੈ। ਇਹਦਾ ਇਫੈਕਟ ਮਾਰਕੀਟ 'ਤੇ ਵੀ ਪਊਗਾ ਜੇ ਇਹਨਾਂ ਨੇ ਨਾ ਇਹਨੂੰ ਕੰਟਰੋਲ ਕੀਤਾ।
ਇਹ ਤਾਂ ਲੋਕਾਂ ਨੂੰ ਆਪਾਂ ਨੂੰ ਚਾਹੀਦਾ ਵੀ ਆਪਾਂ ਇੱਥੇ ਨਾ ਲਾਈਏ, ਕਿਉਂਕਿ ਮੈਮ ਇੱਥੇ ਇਹ ਜਿਹੜੀ ਲਾਈਨਾਂ ਇਹ ਗੱਡੀਆਂ ਲੱਗ ਰਹੀਆਂ, ਇਹ ਮੈਮ ਐਕਸੀਡੈਂਟ ਜਦੋਂ ਹੁੰਦੇ ਨੇ, ਐਕਸੀਡੈਂਟ ਤਾਂ ਮੈਮ ਪਤਾ ਨਹੀਂ ਕਿੰਨੇ ਕੇ ਅਗਲਾ ਜਾਨ ਵੀ ਗਵਾ ਸਕਦਾ ਹੈ, ਆਪਣੀ ਨੁਕਸਾਨ ਵੀ ਹੋ ਸਕਦਾ। ਤੇ ਮੈਂ ਲੋਕਾਂ ਨੂੰ ਇਹ ਚਾਹੀਦਾ ਆਪਾਂ ਨੂੰ ਵੀ ਆਪਾਂ ਨਾ ਇੱਥੇ ਗੱਡੀ ਖੜ੍ਹਾ ਕਰੀਏ ਜੇ।
ਸਾਨੂੰ ਲੰਘਣਾ ਹੀ ਔਖਾ, ਤੁਹਾਨੂੰ ਆਉਂ ਤੇ ਜੱਕਦੇ ਨੇ ਵੀ ਕੀ ਹੋਊਗਾ। ਬੇਟਾ, ਲੰਘਣਾ ਤਾਂ ਸਾਨੂੰ ਵੀ ਪਤਾ ਔਖਾ ਹੀ ਆ।
ਇੱਥੋਂ ਐਂਡ ਤੋਂ ਐਂਡ ਤੱਕ ਜਾਮ ਲੱਗ ਜਾਂਦਾ ਜੀ, ਬਿਲਕੁਲ ਜੀ। ਇੱਥੇ ਗੱਡੀ ਕਿਸੇ ਨੂੰ ਕਹਿ ਵੀ ਨਹੀਂ ਸਕਦੇ, ਅਗਲਾ ਕਹਿੰਦਾ ਅਸੀਂ ਤਾਂ ਇੱਥੇ ਹੀ ਖੜਾਵਾਂਗੇ ਜੀ।
ਨੋ ਪਾਰਕਿੰਗ ਦੇ ਬੋਰਡ ਲੱਗਿਆ, ਬਾਵਜੂਦ ਇਸ ਦੇ।
ਹਾਂਜੀ, ਪੁਲਿਸ ਵਾਲੇ ਵੀ ਆਨੇ, ਚਲਾਨ ਕਰਕੇ ਚਲੇ ਜਾਂਦੇ, ਉਸ ਦੇ ਬਾਅਦ ਫਿਰ ਦੁਬਾਰਾ ਉਸੇ ਤਰ੍ਹਾਂ ਫੇਰ ਲਗਾ ਦਿੰਦੇ ਗੱਡੀ।
ਤਾਂ ਗਲਤੀ ਕਿਸ ਦੀ ਮੰਨਦੇ ਹੋ, ਲੋਕਾਂ ਦੀ ਕਿ ਪੁਲਿਸ ਵਾਲਿਆਂ ਦੀ?
ਗਲਤੀ ਜੀ, ਲੋਕਾਂ ਦੀ ਗਲਤੀ। ਪੁਲਿਸ ਵਾਲੇ ਤਾਂ ਆਪਣੀ ਡਿਊਟੀ ਕਰਦੇ ਚਲੇ ਜਾਂਦੇ ਆ, ਸਾਰਾ ਦਿਨ ਉਹ ਵੀ ਨਹੀਂ ਖੜ ਸਕਦੇ ਜੀ।
ਸਾਰੇ ਵੀ ਕੀ ਕਰਨ ਬੇਟਾ, ਉਹ ਆਪਣੀ ਡਿਊਟੀ ਆਪ ਨਿਭਾ ਕੇ ਚਲੇ ਜਾਂਦੇ ਨੇ, ਹਨਾ। ਤੇ ਇਹ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਕਿੰਨਾ ਕਿੰਨਾ ਕੁ ਸੜਕ ਦਾ ਮਤਲਬ ਉਹ ਏਰੀਆ ਘੱਟ ਹੈ, ਉਹਦੇ ਕਰਕੇ ਫਿਰ ਜਾਮ ਮਤਲਬ ਵੀ ਲੱਗ।
ਮੋਹਾਲੀ ਸ਼ਹਿਰ ਵਿੱਚ ਜੋ ਜਾਮ ਦੀ ਸਮੱਸਿਆ ਆ ਰਹੀ ਹੈ, ਇਸ ਕਾਰਨ ਹਾਦਸੇ ਵੀ ਵਾਪਰ ਰਹੇ ਨੇ। ਤਾਂ ਜਦੋਂ ਅਸੀਂ ਜਾਇਜ਼ਾ ਲਿਆ CP 67 ਦੇ ਨੇੜੇ ਦਾ, ਉੱਥੇ ਜੁਬਲੀ ਵਾਕ ਦੇ ਨੇੜੇ ਦਾ, ਤਾਂ ਕਾਫੀ ਜੋ ਪ੍ਰੋਬਲਮ ਹੈ ਉਹ ਇਸ ਕਾਰਨ ਨਜ਼ਰ ਆਈ ਹੈ ਕਿਉਂਕਿ ਜੋ ਗੱਡੀਆਂ ਹੈ ਉਹ ਸਲਿੱਪ ਰੋਡ ਤੇ ਪਾਰਕ ਕੀਤੀ ਹੋਈ ਸੀ। ਪਾਰਕਿੰਗ ਦੀ ਇੱਕ ਵੱਡੀ ਸਮੱਸਿਆ ਹੈ ਤੇ ਇਸ ਨੂੰ ਲੈ ਕੇ ਸਾਡੇ ਨਾਲ ਅੱਜ ਮੌਜੂਦ ਨੇ ਡੀਐਸਪੀ ਕਰਨੈਲ ਸਿੰਘ ਜੀ। ਕਰਨੈਲ ਸਿੰਘ ਜੀ, ਬਹੁਤ ਸਵਾਗਤ ਹੈ ਜੀ ਤੁਹਾਡਾ the unmute ਤੇ।
ਸਤਿ ਸ਼੍ਰੀ ਅਕਾਲ ਜੀ।
ਕੀ ਕਹੋਗੇ, ਕੱਲ੍ਹ ਜਦੋਂ ਮੈਂ ਲੋਕਾਂ ਨਾਲ ਵੀ ਗੱਲ ਕਰ ਰਹੀ ਸੀ, ਉਹਨਾਂ ਦਾ ਕਹਿਣਾ ਸੀ ਕਿ ਪ੍ਰਸ਼ਾਸਨ ਦੀ ਇੱਥੇ ਗਲਤੀ ਹੈ, ਸਾਨੂੰ ਜਗ੍ਹਾ ਨਹੀਂ ਮਿਲ ਰਹੀ ਹੈ ਪਾਰਕਿੰਗ ਨੂੰ ਲੈ ਕੇ। ਤੁਹਾਡਾ ਇਸ ਨੂੰ ਲੈ ਕੇ ਕੀ ਕਹਿਣਾ ਹੈ ਤੇ ਤੁਸੀਂ ਕਾਰਵਾਈ ਕੀ ਕਰ ਰਹੇ ਹੋ ਜੋ ਗਲਤ ਪਾਰਕਿੰਗ ਕਾਰਨ ਹਾਦਸੇ ਵੀ ਵਾਪਰ ਰਹੇ ਨੇ ਤੇ ਲੋਕ ਵੀ ਪਰੇਸ਼ਾਨ ਹੋ ਰਹੇ ਨੇ?
ਦੇਖੋ ਮੈਮ, ਜਿਸ ਤਰ੍ਹਾਂ ਕਿ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ, ਇਸ ਤੋਂ ਇਲਾਵਾ ਵੀ ਕਿਸੇ ਵੀ ਜਗ੍ਹਾ ਤੇ ਜੇ ਕੋਈ ਰੋਂਗ ਪਾਰਕਿੰਗ ਗੱਡੀਆਂ ਖੜ੍ਹੀਆਂ ਕਰਦਾ, ਅਸੀਂ ਉਹਨਾਂ ਦੇ ਚਲਾਨ ਕੱਟਦੇ ਹਾਂ।
ਔਰ ਇਸ ਤੋਂ ਇਲਾਵਾ ਜਿਹੜੀ ਸਾਡੀ ਟੀਮ ਹੈ, ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੋ ਕਿ ਆਪਣੇ ਮੋਹਾਲੀ ਸ਼ਹਿਰ ਦੇ ਵਿੱਚ ਕੈਮਰੇ ਲੱਗ ਚੁੱਕੇ ਆ ਵੱਖ-ਵੱਖ। ਲੋਕੀ ਹਰ ਜਗ੍ਹਾ, ਸਾਡਾ ਜਿਹੜਾ ਮੁਲਾਜ਼ਮ ਹਰ ਚੌਂਕ ਤੇ ਨਹੀਂ ਖੜ੍ਹ ਸਕਦਾ ਸੀ, ਲੇਕਿਨ ਉਹ ਕੈਮਰੇ ਦੀ ਨਿਗਾਹ ਦੇ ਵਿੱਚ ਆ। ਦੇਖੋ, ਮੈਂ ਅਪੀਲ ਕਰਦਾ ਕਿ ਇੱਕ ਤੇ ਬਹੁਤ ਸਾਰੇ ਲੋਕ ਜਿਹੜੇ ਆ, ਉਹ ਇਸ ਤਰ੍ਹਾਂ ਸੋਚਦੇ ਆ ਕਿ ਟ੍ਰੈਫਿਕ ਦੇ ਨਿਯਮਾਂ ਦੀ ਜਿਹੜੀ ਪਾਲਣਾ ਆ, ਉਹ ਅਸੀਂ ਸਿਰਫ ਪੁਲਿਸ ਦੇ ਡਰ ਤੋਂ, ਮੰਨ ਲਓ ਲਾਈਟ ਤੋਂ ਕਈ ਵਾਰ ਲੁੱਕ ਕੇ ਚੱਲਦੇ ਆ ਵੀ ਹੋਰ ਪਾਸੋਂ ਨਿਕਲ ਜਾਈਏ ਜੇ ਹੈਲਮਟ ਨਹੀਂ ਪਾਇਆ। ਔਰ ਕਈ ਵਾਰ ਲੋਕਾਂ ਨੇ ਕੂਹਣੀ 'ਚ ਹੈਲਮਟ ਪਾਇਆ ਹੁੰਦਾ, ਜੇ ਤਾਂ ਕਿਤੇ ਨਾਕਾ ਲੱਗਿਆ ਤਾਂ ਹੀ ਪਾਉਂਦੇ ਆ, ਸੀਟ ਬੈਲਟ ਵੀ ਤਾਂ ਹੀ ਲਗਾਉਂਦੇ ਆ। ਔਰ ਹਮੇਸ਼ਾ ਜਿਹੜੀ ਮੈਂ ਇਹੀ ਅਪੀਲ ਕਰ ਰਿਹਾ, ਲੋਕਾਂ ਨੂੰ ਇਹ ਨਹੀਂ ਪਤਾ, ਕਈ ਵਾਰ ਇੰਸ਼ੋਰੈਂਸ ਨਹੀਂ ਕਰਾਈ, ਲੋਕੀ ਸੋਚਦੇ ਆ ਵੀ ਸ਼ਾਇਦ ਇਹਦੀ ਜ਼ਰੂਰਤ ਨਹੀਂ। ਜਦੋਂ ਕਿਤੇ ਵੱਡਾ ਹਾਦਸਾ ਵਾਪਰ ਜਾਂਦਾ, ਇੰਸ਼ੋਰੈਂਸ ਜੇ ਕੀਤੀ ਹੋਏਗੀ, ਕਰਾਈ ਹੋਏਗੀ ਤਾਂ ਉਹ ਕਲੇਮ ਭਰੇਗੀ, ਨਹੀਂ ਤਾਂ ਜਦੋਂ ਲੱਖਾਂ ਦਾ ਕਲੇਮ ਭਰਨਾ ਪੈਂਦਾ, ਫਿਰ ਲੋਕ ਬੜਾ ਪਛਤਾਉਂਦੇ। ਇਸ ਕਰਕੇ ਇੰਸ਼ੋਰੈਂਸ ਕਰਾ ਕੇ ਰੱਖਣੀ ਚਾਹੀਦੀ ਹੈ ਔਰ ਹੈਲਮਟ ਪਹਿਨ ਕੇ ਚੱਲਣਾ ਚਾਹੀਦਾ, ਸੀਟ ਬੈਲਟ ਲਗਾਉਣੀ ਚਾਹੀਦੀ ਹੈ। ਔਰ ਲੋਕ ਜਿਹੜੇ ਆ ਡਰਾਈਵਿੰਗ ਕਰਦੇ ਸਮੇਂ ਮੋਬਾਇਲ ਫੋਨ ਦੀ ਵਰਤੋਂ ਕਰਦੇ ਬਿਲਕੁਲ ਨਹੀਂ ਕਰਨੀ ਚਾਹੀਦੀ। ਔਰ ਸਾਡੇ ਵੱਖ-ਵੱਖ ਜਿਹੜੇ ਆ ਜਗ੍ਹਾ 'ਤੇ ਨਾਕੇ ਲਗਾ ਕੇ ਡਰਿੰਕ ਕਰਕੇ ਕੋਈ ਡਰਾਈਵਿੰਗ ਕਰਦਾ, ਉਹਨਾਂ ਦੇ ਵੀ ਚਲਾਨ ਕੱਟੇ ਜਾਂਦੇ ਆ। ਔਰ ਕਿਸੇ ਨੂੰ ਵੀ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਉਹ ਇਸ ਤਰ੍ਹਾਂ ਦਾ ਵਿਅਕਤੀ ਆਪਣੀ ਵੀ ਜਾਨ ਗਵਾ ਬੈਠਦਾ ਔਰ ਦੂਸਰੇ ਦੀ ਵੀ ਜਾਨ ਲੈ ਲੈਂਦਾ। ਜਿਸ ਤਰ੍ਹਾਂ ਕਿ ਇੱਥੇ ਲੋਕ ਕੀ ਕਰਦੇ ਆ ਹੁਣ ਕਿ ਆਪਣਾ ਨੰਬਰ ਕਈ ਵਾਰ ਲੁਕੋ ਲੈਂਦੇ ਆ, ਕੋਈ ਚੇਪੀ ਲਾ ਲਈ। ਔਰ ਇਹੋ ਜਿਹੇ ਲੋਕ ਜਿਹੜੇ ਆ, ਜੇ ਕੋਈ ਕੁਤਾਹੀ ਕਰੇਗਾ ਉਹ ਬਖਸ਼ਿਆ ਨਹੀਂ ਜਾਏਗਾ। ਇਹੋ ਜਿਹੇ ਲੋਕਾਂ ਨੂੰ ਅਸੀਂ ਫੜ ਕੇ ਉਹਨਾਂ ਤੇ ਬਣਦੀ ਕਾਰਵਾਈ ਵੀ ਕੀਤੀ ਆ।
ਬਹੁਤ ਸ਼ੁਕਰੀਆ ਕਰਨੈਲ ਸਿੰਘ ਜੀ। ਤਾਂ ਜਿੱਥੇ ਇੱਕ ਪਾਸੇ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਉੱਥੇ ਡੀਐਸਪੀ ਕਰਨੈਲ ਸਿੰਘ ਜਾਗਰੂਕ ਵੀ ਕਰਦੇ ਨਜ਼ਰ ਆਏ ਟ੍ਰੈਫਿਕ ਨਿਯਮਾਂ ਬਾਰੇ। ਜੇਕਰ ਤੁਸੀਂ ਇਹਨਾਂ ਨਿਯਮਾਂ ਨੂੰ ਫੋਲੋ ਕਰਦੇ ਹੋ ਤਾਂ ਤੁਹਾਡੇ ਤੇ ਕਾਰਵਾਈ ਨਹੀਂ ਹੋਵੇਗੀ ਤੇ ਤੁਹਾਡੀ ਜਾਨ ਵੀ ਬਚੀ ਰਹੇਗੀ।